ਆ ਆਪਣਾ ਜੀ ਪਿੰਡ Baltana, ਜਿਹੜਾ ਮਤਲਬ ਕਿ ਲਾਗ ਨੇੜੇ ਕ- ਪਿੰਡਾਂ ਦੇ ਵਿੱਚ ਕਹਿਣੇ ਦੇ ਵਿੱਚ ਆਉਂਦਾ ਵੀ ਸ਼ਹਿਰ ਆ ਜਿਹੜਾ, ਹਨੇ। ਕੱਲ੍ਹ ਸਾਡੇ ਮਾਤਾ ਜੀ ਚੜ੍ਹਾਈ ਕਰ ਗਏ ਸੀਗੇ। ਬਾਕੀ ਚਲੋ ਫੁੱਲਾਂ ਦੀ ਰਸਮ ਜਿਹੜੀ ਹਾਂ ਦੁਨਿਆਵੀ ਤੌਰ 'ਤੇ ਚੱਲਦਾ ਜੀ ਕੰਮ, ਅਸੀਂ ਉਸ ਹਿਸਾਬ ਨਾਲ ਆਏ ਸੀਗੇ ਉਰੇ ਵੀ ਫੁੱਲ ਚੁਗਦੇ ਆ ਜਿਵੇਂ ਵੀ, ਹਨੇ। ਆਹ ਦੇਖੋ ਜੀ, ਉਰੇ ਸ਼ਮਸ਼ਾਨ ਘਾਟ ਦਾ ਹਾਲ ਦੇਖ ਲਓ, ਨਾ ਕੋਈ ਐਮ ਸੀ ਨੂੰ ਫਿਕਰ ਆ ਜੀ ਉਰੇ, ਸਾਰੇ ਖਾਣੇ ਪੀਣੇ ਵਾਲੇ ਟੱਕਰੇ ਨੇ ਜੀ ਅੱਜ ਤੱਕ ਜਿੰਨੇ ਵੀ ਟੱਕਰੇ ਨੇ।
ਆ ਦੇਖੋ,
ਆਹ ਦੇਖੋ ਜੀ, ਫੁੱਲ ਚੁਗ ਰਹੇ ਨੇ।
ਆ ਕਿਵੇਂ ਚੁੱਕ
Baltana ਪਿੰਡ ਮਸ਼ਹੂਰ ਜਿਹੜਾ, ਉਹਦੀ ਆ ਜੀ ਸ਼- ਅ, ਸ਼ਮਸ਼ਾਨ ਘਾਟ ਆ। ਆਹ ਸੀਵਾ ਜੀ।
ਆ ਲੈ ਦੇਖੋ।
ਸੇਵਾ ਵਿਚਾਰਾ ਸਾਰਾ ਪਾਣੀ 'ਚ ਡੁੱਬਿਆ ਹੋਇਆ, ਨਾ ਫੁੱਲ ਮਿਲ ਰਹੇ ਆ, ਤੈਰ ਰਿਹਾ ਸੇਵਾ ਵਿੱਚ। ਕੋਈ ਨਹੀਂ ਦੇਖਦਾ ਇੱਧਰ ਬੱਲੀ ਵਾਰਸ। ਬੇਨਤੀ ਹੈ ਪ੍ਰਸ਼ਾਸਨ ਨੂੰ ਭਾਈ, ਇੱਧਰ ਵੀ ਝਾਤੀ ਮਾਰੋ, ਇੱਧਰ ਵੀ ਕੋਈ ਰਹਿ ਰਿਹਾ ਬਲਟਾਣੇ ਵੱਲ। ਤੇ ਆ ਜਿਹੜਾ ਹੁੰਦਾ ਲਾਸਟ ਘਰ ਹੁੰਦਾ ਬੰਦੇ ਦਾ, ਅਸਲੀ ਘਰ ਜਿਹਨੂੰ ਕਹਿੰਦੇ ਲਾਸਟ ਤੇ ਆਖਰੀ ਘਰ, ਇਹੀ ਹੁੰਦਾ। ਦੇਖੋ ਕਿੱਦਾਂ ਫੁੱਲ ਚੁਗ ਰਹੇ ਨੇ ਮਾਤਾ ਜੀ ਸਾਡੇ ਵਿਚਾਰੇ ਚੜ੍ਹਾਈ ਕਰ ਗਏ ਸੀਗੇ।
ਬਾਈ ਚਾਂਸ ਉਰੇ ਕਿਸੇ ਦਾ ਸੰਸਕਾਰ ਕਰਨਾ ਪੈ ਜੇ ਅੱਜ, ਕਿਆ ਕਰਾਂਗੇ ਉਰੇ, ਕਿੱਥੇ ਉਰੇ ਮ- ਉਹ ਕਰਾਂਗੇ ਦੱਸ?
ਪਰ ਪਿੰਡਾਂ ਵਾਲੇ ਬਹੁਤ ਵਧੀਆ ਹਿਸਾਬ ਕਿਤਾਬ ਪਿੰਡਾਂ ਦੇ ਵਿੱਚ ਜਾ ਕੇ ਦੇਖੋ ਜੀ।
ਸਹੀ ਹੈ।
ਪਿੰਡਾਂ ਦੇ ਵਿੱਚ ਜਾ ਕੇ ਦੇਖੋ, ਕੀ ਸਫਾਈ ਆ, ਨਰੇਗਾ ਚੱਲਦੀ ਆ, ਕਿਆ ਨਹੀਂ ਹੈ।
ਕਹਿੰਦਾ ਕੋ ਹੁੰਦਾ ਸ਼ਹਿਰ ਦੇ ਵਿੱਚ ਪਿੰਡ ਆ ਗਿਆ ਜੀ, ਉਹ ਹਾਲ ਆ ਜੀ ਦੇਖੋ।
ਐਮ ਸੀ ਏਰੀਆ।
ਇਹ ਸ਼ਹਿਰ ਦੇ ਵਿੱਚ ਆ ਕੇ ਦੱਸੋ ਇਹ ਹਾਲ ਹੈ ਇਹਦਾ।
ਮੈਂ ਉਹਨਾਂ ਨੂੰ ਵੀ ਬੇਨਤੀ ਕਰ ਰਿਹਾ ਜਿਹੜੇ ਗੁਰਦੁਆਰੇ ਦੇ ਵਿੱਚ ਨਾਲੇ ਮੰਦਿਰਾਂ ਦੇ ਵਿੱਚ ਜਿਹੜੇ ਇਕਵੰਜਾ ਇਕਵੰਜਾ ਹਜ਼ਾਰ ਲੱਖ ਲੱਖ ਰੁਪਇਆ ਮਿੰਟ ਇੱਕ ਨਹੀਂ ਲਾਉਂਦੇ ਹੈਗੇ ਦੰਦੇ ਵੀ, ਥੋੜਾ ਜਿਹਾ ਉਰੇ ਆ ਕੇ ਦੇਖੋ ਜੀ ਹਿਸਾਬ ਕਿਤਾਬ ਹੈ।
ਅਸਲੀ ਘਰ ਤਾਂ ਇਹ ਹੈ ਨਾ, ਅਸਲੀ ਘਰ ਤਾਂ ਇਹ ਹੈ ਜਿੱਥੇ ਚਾਰ ਬੰਦੇ ਬੈਠੇ ਉਰੇ ਆ ਕੇ।
ਮੈਂ ਫੇਰ ਕਹਿ ਰਿਹਾ ਵੀ ਸਾਨੂੰ ਇਸ ਚੀਜ਼ ਦਾ ਫਰਕ ਨਹੀਂ ਪੈਂਦਾ ਹੈਗਾ ਵੀ ਉਰੇ ਸਾਡੇ ਦਾ ਮਾਤਾ ਕੱਲ ਸਾਹ ਲੇਗਾ ਨਿਕਲ ਗਏ, ਖਤਮ ਹੋ ਲਿਆ ਕੰਮ, ਠੀਕ ਆ।
ਇਹ ਟਾਇਰਾਂ ਵਾਲੇ ਦੇਖ ਹਾਂ, ਇਹ ਆ ਗਏ ਇੱਧਰ। ਹਾਂ, ਠੀਕ ਹੈ, ਠੀਕ ਹੈ।
ਆਹ ਲੇਕਿਨ ਹੁਣ ਲੇਕਿਨ ਆ ਜਿਹੜੇ ਲੋਕਾਂ ਦਾ ਹਿਸਾਬ ਕਿਤਾਬ ਆ ਦੁਨੀਆ ਦਾ, ਉਸ ਤਰ੍ਹਾਂ ਚੱਲਣਾ ਪੈਂਦਾ ਨਾਲ।
ਟਾਇਰਾਂ ਵਾਲੇ ਦੇਖੋ। ਥੋੜਾ ਉੱਪਰ ਕਰਕੇ ਰੱਖ ਦੇ, ਕੱਪੜਾ ਕਰ ਦੇ, ਉੱਪਰ ਕਰ ਦੇ ਥੋੜਾ।
ਲੈ ਉਹ ਪੁੱਠੇ ਜਿਹੇ ਫੜਾ ਦੇ ਯਾਰ ਬੀਬੇ।